ਕਿਸਾਨ ਅੰਦੋਲਨ ਪੂਰੀ ਤਰ੍ਹਾਂ ਭਖਿਆ ਹੋਇਆ, ਵੱਖੋ ਵੱਖ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਵੀ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਰਜਿੰਦਰਾ ਹਸਪਤਾਲ ਦੇ ਵਿੱਚ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਰੱਖੀ ਹੋਈ ਆ। ਪੋਸਟਮਾਰਟਮ ਅਜੇ ਹੋਣਾ ਹੈ। ਪੋਸਟਮਾਰਟਮ ਸਰਕਾਰ ਕਹਿੰਦੀ ਹੈ ਕਿ ਉਦੋਂ ਬਾਅਦ ਦੇ ਵਿੱਚ ਅਸੀਂ ਰਿਪੋਰਟ ਕਰਾਵਾਂਗੇ, FIR ਕਰਾਵਾਂਗੇ ਤੇ ਡਾਕਟਰ ਕਹਿੰਦੇ ਨੇ ਪਹਿਲਾਂ ਤੁਸੀਂ FIR ਕਰੋ, ਫਿਰ ਪੋਸਟਮਾਰਟਮ ਹੋਵੇਗਾ। ਤੇ ਕਿਸਾਨ ਜਥੇਬੰਦੀਆਂ ਕਹਿ ਚੁੱਕੀਆਂ ਨੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਵੀ ਨਹੀਂ ਕਰਨਾ। ਕਿਸਾਨ ਅੰਦੋਲਨ ਨੂੰ ਹੱਲ ਕਰਨ ਵਾਸਤੇ ਉਹ ਲੋਕ ਵੀ ਅੱਗੇ ਆ ਰਹੇ ਨੇ ਜਿਹੜੇ ਬੀਜੇਪੀ ਦੇ ਭਾਈਵਾਲ ਨੇ। sukhdev singh dhindsa ਹੋਰਾਂ ਨੇ ਵੀ ਕਹਿ ਦਿੱਤਾ ਹੈ ਕਿ ਭਾਜਪਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅੱਗੇ ਵੱਧ ਕੇ ਇਹ ਫੈਸਲਾ ਕਰਨਾ ਪਵੇਗਾ ਤੇ ਇਸ ਤਰ੍ਹਾਂ ਨਹੀਂ ਹੋਵੇਗਾ, ਬਿਨਾਂ ਗੱਲਬਾਤ ਤੋਂ ਕੋਈ ਵੀ ਹੱਲ ਨਹੀਂ ਨਿਕਲਣਾ। ਜੇਕਰ ਅਜਿਹਾ ਨਾ ਹੋਇਆ ਤਾਂ ਹਾਲਾਤ ਖਰਾਬ ਹੀ ਹੋਣਗੇ। ਕਿਸਾਨ ਅੰਦੋਲਨ ਪੂਰੀ ਤਰ੍ਹਾਂ ਭਖਿਆ ਹੋਇਆ, ਵੱਖੋ ਵੱਖ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਵੀ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਰਜਿੰਦਰਾ ਹਸਪਤਾਲ ਦੇ ਵਿੱਚ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਰੱਖੀ ਹੋਈ ਆ। ਪੋਸਟਮਾਰਟਮ ਅਜੇ ਹੋਣਾ ਹੈ, ਪਰ ਉਹਦੇ ਉੱਤੇ ਵੀ ਸਵਾਲ ਇਹੀ ਹੈ ਕਿ ਪੋਸਟਮਾਰਟਮ ਸਰਕਾਰ ਕਹਿੰਦੀ ਹੈ ਕਿ ਉਦੋਂ ਬਾਅਦ ਦੇ ਵਿੱਚ ਅਸੀਂ ਰਿਪੋਰਟ ਕਰਾਵਾਂਗੇ, FIR ਕਰਾਵਾਂਗੇ ਤੇ ਡਾਕਟਰ ਕਹਿੰਦੇ ਨੇ ਪਹਿਲਾਂ ਤੁਸੀਂ FIR ਕਰੋ, ਫਿਰ ਪੋਸਟਮਾਰਟਮ ਹੋਵੇਗਾ। ਰੇੜਕਾ ਬਰਕਰਾਰ ਹੈ ਤੇ ਕਿਸਾਨ ਜਥੇਬੰਦੀਆਂ ਕਹਿ ਚੁੱਕੀਆਂ ਨੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਵੀ ਨਹੀਂ ਕਰਨਾ। ਤੇ ਹੁਣ ਸਵਾਲ ਇਹ ਵੀ ਖੜੇ ਹੋ ਗਏ ਨੇ ਕਿ ਰਾਤ ਜਿਹੜੀ ਬੀਬੀ ਆ ਗਈ ਕਿ ਮੈਂ ਉਹਦੀ ਮਾਂ ਹੈ, ਪਹਿਲਾਂ ਤਾਂ ਇਹ ਸੀਗਾ ਕਿ ਮਾਂ ਹੈ ਹੀ ਨਹੀਂ, ਤੇ ਉਹ ਆ ਕੇ ਵੀ ਕਾਫੀ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਸੀ, ਕਹਿੰਦੀ ਜਿਹਦਾ ਅੰਤਿਮ ਸੰਸਕਾਰ ਕਰ ਦਿਓ ਜੀ, ਬੱਚੇ ਦੀ ਦੇਹ ਦਾ ਨਿਰਾਦਰ ਨਾ ਕੀਤਾ ਜਾਵੇ। ਤਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਛਿੜ ਗਈ ਹੈ ਕਿ ਸ਼ਾਇਦ ਜਿਹੜਾ ਐਲਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ ਹੈ ਉਹਦੇ ਉੱਤੇ ਨਜ਼ਰਾਂ ਤਾਂ ਨਹੀਂ ਪੈ ਗਈਆਂ ਵੀ 1 ਕਰੋੜ ਰੁਪਈਆ ਆਉਣਾ, ਹੁਣ ਆਪਾਂ ਵੀ ਪਰਿਵਾਰ ਦਾ ਹਿੱਸਾ ਬਣ ਜਾਈਏ। ਅਜੇ ਜਿਹੜੇ ਸੋਸ਼ਲ ਮੀਡੀਆ ਦੇ ਮੁਤਾਬਕ ਤੁਹਾਨੂੰ ਕਹਿ ਰਹੇ ਹਾਂ, ਇਹ ਗੱਲਾਂ ਅਸੀਂ ਦੱਸ ਰਹੇ ਹਾਂ, ਤਾਂ ਉਹ ਵੀ ਆਪਣੇ ਆਪ ਦੇ ਸਵਾਲ ਨੇ। ਤੇ ਕਈ ਦਿਨਾਂ ਤੋਂ ਖੁੱਲਾ ਸਾਰਾ ਕੁਝ ਚੱਲ ਰਿਹਾ ਸੀਗਾ, ਪਰ ਹੁਣ ਤਾਜ਼ਾ ਜਿਹੜੀ ਅਪਡੇਟ ਹੈ, ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਬਾਹਰ ਸਖਤ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਨੇ। ਪੁਲਿਸ ਦੀ ਚਹਿਲਕਦਮੀ ਵੱਧ ਚੁੱਕੀ ਹੈ ਤੇ ਪੁਲਿਸ ਨੇ ਬੈਰੀਕੇਡਿੰਗ ਲਗਾ ਕੇ ਆਮ ਲੋਕਾਂ ਵਾਸਤੇ ਉਧਰ ਦੀ ਐਂਟਰੀ ਵੀ ਬੰਦ ਕਰ ਦਿੱਤੀ ਹੈ। ਇਸ ਸਭ ਦੇ ਚੱਲਦਿਆਂ ਕਿਸਾਨ ਅੰਦੋਲਨ ਨੂੰ ਹੱਲ ਕਰਨ ਵਾਸਤੇ ਉਹ ਲੋਕ ਵੀ ਅੱਗੇ ਆ ਰਹੇ ਨੇ ਜਿਹੜੇ ਬੀਜੇਪੀ ਦੇ ਭਾਈਵਾਲ ਨੇ। sukhdev singh dhindsa ਹੋਰਾਂ ਨੇ ਵੀ ਕਹਿ ਦਿੱਤਾ ਹੈ ਕਿ ਭਾਜਪਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅੱਗੇ ਵੱਧ ਕੇ ਇਹ ਫੈਸਲਾ ਕਰਨਾ ਪਵੇਗਾ ਤੇ ਇਸ ਤਰ੍ਹਾਂ ਨਹੀਂ ਹੋਵੇਗਾ, ਬਿਨਾਂ ਗੱਲਬਾਤ ਤੋਂ ਕੋਈ ਵੀ ਹੱਲ ਨਹੀਂ ਨਿਕਲਣਾ। ਜੇਕਰ ਅਜਿਹਾ ਨਾ ਹੋਇਆ ਤਾਂ ਹਾਲਾਤ ਖਰਾਬ ਹੀ ਹੋਣਗੇ।
ਪਹਿਲੀ ਗੱਲ ਤਾਂ ਜਿਹੜੇ ਉਹਦੇ ਮਾਤਾ ਜੀ ਸਾਹਮਣੇ ਆ ਗਏ, ਪ੍ਰਗਟ ਹੋ ਗਏ ਨੇ, ਇਹ ਮਾਤਾ ਜੀ ਹੁਣ ਤੱਕ ਪ੍ਰਗਟ ਕਿਉਂ ਨਾ ਹੋਏ? ਇਹ ਤਾਂ ਉਹਦੇ ਪਿਤਾ ਜੀ ਦੱਸ ਸਕਦੇ ਆ। ਪਿਤਾ ਜੀ ਤਾਂ ਹੈਗੇ ਆ ਜੇ ਕਿ ਇਹ ਉਹਨਾਂ ਦੇ ਧਰਮ ਪਤਨੀ ਨੇ। ਹੁਣ ਤੱਕ ਤਾਂ ਲੋਕਾਂ ਨੂੰ ਆਮ ਸੀ ਵੀ ਸ਼ਾਇਦ ਇਹ ਬੀਬੀ ਜੀ ਹੈ ਨਹੀਂ। ਬਹੁਤ ਕੁਝ ਬਣਾ ਦਿੰਦਾ ਹੈਗਾ ਪੈਸਾ।
ਇੱਕ ਗੀਤ ਵੀ ਆ ਪੰਜਾਬੀ ਦੇ ਵਿੱਚ, ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ। ਇਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸੋ 1 ਕਰੋੜ ਰੁਪਇਆ ਮੁੱਖ ਮੰਤਰੀ ਸਾਹਿਬ ਨੇ ਐਲਾਨਤਾ। ਮੀਡੀਆ ਦੀ ਰਿਪੋਰਟਾਂ ਵਿੱਚ ਇਹ ਵੀ ਗੱਲ ਆ ਰਹੀ ਹੈ ਕਿ ਤਕਰੀਬਨ 23 ਲੱਖ ਦੇ ਲਗਭਗ ਸਮਾਜ ਸੇਵੀ ਸੰਸਥਾਵਾਂ ਨੇ ਉਹਦੇ ਖਾਤੇ ਦੇ ਵਿੱਚ ਪੈਸੇ ਪਾਤੇ ਨੇ ਸ਼ੁਭਕਰਮਨ ਦੇ ਪਰਿਵਾਰ ਦੇ।
ਹੂੰ
ਇਹ ਕਿੰਨੀ ਕੁ ਗੱਲ ਸੱਚੀ ਹੈ, ਕਿੰਨੀ ਕੁ ਨਹੀਂ, ਇਹ ਤਾਂ ਪਰਿਵਾਰ ਦੱਸ ਸਕਦਾ, ਪਰ ਮੈਂ ਇਸ ਚੀਜ਼ ਨੂੰ ਪੜ੍ਹਿਆ। ਇਹਦਾ ਮਤਲਬ ਜਿਹੜਾ 18 ਲੱਖ ਰੁਪਈਆ ਪਰਿਵਾਰ ਦੇ ਉੱਤੇ ਕਰਜ਼ਾ ਪਿਆ, ਉਹ ਤਾਂ ਸਮਾਜ ਸੇਵੀ ਸੰਸਥਾਵਾਂ ਨੇ ਕਵਰ ਕਰਤਾ, ਬਲਕਿ ਉਦੋਂ ਵੱਧ ਦੇਤਾ। ਤੇ ਜਿਹੜਾ ਐਲਾਨ ਸਰਕਾਰ ਨੇ ਕਰਤਾ, ਸਰਕਾਰ ਫਿਰ ਕਦੇ ਪਿੱਛੇ ਨਹੀਂ ਹਟਦੀ। ਨਾਲੇ ਮੁੱਖ ਮੰਤਰੀ bhagwant mann ਜੋ ਕਹਿ ਦੇਣ ਉਹ ਕਰਦੇ ਐ। ਇਹ ਡਿਲੇ ਹੋ ਸਕਦਾ ਹੈ, ਪਰ ਇੱਕ ਗੱਲ ਮੰਨ ਕੇ ਚੱਲਿਓ ਕਿ ਜਿਹੜਾ ਪੈਸਾ ਐਲਾਨ ਕਰਤਾ
ਹੂੰ
ਉਹ ਪੈਸਾ ਤਾਂ ਦਿੱਤਾ ਜਾਵੇਗਾ, ਪਰ ਇਹਦੇ ਨਾਲ ਹੀ ਜਿਹੜੇ ਹੋਰ ਲੋਕ ਉੱਥੇ ਮਰੇ ਨੇ ਉਹ ਵੀ ਇਸੇ ਕੈਟਾਗਰੀ 'ਚ ਰੱਖੇ ਜਾਣਗੇ ਜਾਂ ਉਹਨਾਂ ਨੂੰ ਦੂਜੀ ਕੈਟਾਗਰੀ 'ਚ ਜੋ 10 ਲੱਖ ਰੁਪਇਆ ਦਿੱਤਾ ਜਾਂਦਾ ਪੰਜਾਬ ਦੀ ਸਰਕਾਰ ਵੱਲੋਂ। ਸਵਾਲ ਨਹੀਂ। ਹੁਣ ਜੇ ਉਹ ਲੋਕ ਵੀ ਇਹ ਕਹਿਣ ਹਾਲਾਤ ਖਰਾਬ ਹੋ ਸਕਦੇ ਆ, ਮੇਰੀ ਸੂਚਨਾ ਮੁਤਾਬਕ ਮਾਰਚ ਦੇ ਦੂਜੇ ਹਫ਼ਤੇ ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ ਹੈ।
ਹੂੰ
ਜਦੋਂ ਚੋਣ ਜਾਬਤਾ ਲੱਗ ਗਿਆ, ਫਿਰ ਇਹ ਪੁਲਿਸ ਨਾ ਅਮਿਤ ਸ਼ਾਹ ਦੀ ਰਹਿਣੀ ਹੈ, ਨਾ ਪੰਜਾਬ ਦੇ ਵਿੱਚ bhagwant mann ਦੀ, ਨਾ ਹਰਿਆਣੇ ਦੇ ਵਿੱਚ ਅਨਿਲ ਵਿਜ ਦੀ।
ਹੂੰ
ਇਹਦਾ ਸਿੱਧਾ ਸਿੱਧਾ ਅਧੀਨਗੀ ਹੋ ਜਾਵੇਗੀ ਭਾਰਤ ਦੇ ਮੁੱਖ ਚੋਣ ਕਮਿਸ਼ਨ, ਰਾਜਾਂ ਦੇ ਮੁੱਖ ਚੋਣ ਅਧਿਕਾਰੀਆਂ ਦੀ। ਉਹਦੇ ਮੁਤਾਬਕ ਚੱਲਿਆ ਕਰਦੀ ਹੈ। ਭਾਵੇਂ ਮੁੱਖ ਮੰਤਰੀ ਹੋਣ ਜਾਂ ਪ੍ਰਧਾਨ ਮੰਤਰੀ, ਉਹ ਕਾਰਜਕਾਰੀ ਬਣ ਜਾਂਦੇ ਨੇ। ਰੂਟੀਨ ਦੀ ਫਾਈਲ ਜ਼ਰੂਰ ਦਸਤਖਤ ਕਰ ਦਿੰਦੇ ਆ, ਪਰ ਕਿਸੇ ਨੀਤੀ ਤੇ ਅਜਿਹਾ ਕੁਝ ਨਹੀਂ ਹੁੰਦਾ।
ਹੂੰ
ਸੋ ਮੈਂ ਇਹੋ ਮਹਿਸੂਸ ਕਰਦਾ ਇਸ ਮਾਮਲੇ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਕੋਈ ਬੈਠ ਕੇ ਮਸਲਾ ਹੱਲ ਕਰੋ। ਇਧਰੋਂ ਸੰਯੁਕਤ ਕਿਸਾਨ ਮੋਰਚੇ ਨੇ 6 ਮੈਂਬਰੀ ਕਮੇਟੀ ਬਣਾਤੀ ਹੈ। ਉਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨਾਲ ਗੱਲ ਕਰੇਗੀ। ਪਰ ਇੱਕ ਗੱਲ ਜ਼ਰੂਰ ਕਹਾਂ ਕਿ ਮਿੱਤਰੋ, ਇੱਕੇ ਵਿੱਚ ਬਰਕਤ ਹੈ।
ਹੂੰ
ਇਕੱਠੇ ਹੋ ਕੇ ਤੁਰੋਗੇ, ਕੁਛ ਨਾ ਕੁਛ ਜਿੱਤ ਕੇ ਆਉਂਗੇ। ਤੇ ਜੇ ਟੁੱਟ ਭੱਜ ਕਰਕੇ ਤੁਰੋਗੇ ਤੇ ਕੇਂਦਰ ਵਾਲਿਆਂ ਨੂੰ ਤਾਂ ਫਾਇਦੇ 'ਚ ਹੈ। ਟੁੱਟ ਭੱਜ ਦੇ ਵਿੱਚ ਜਿਸ ਕਿਸਾਨ ਨੇ ਪ੍ਰਧਾਨ ਮੰਤਰੀ ਤੱਕ ਝੁਕਾਤਾ ਸੀ, ਇਸ ਵਾਰ ਇਹਨਾਂ ਦੀ ਟੁੱਟ ਭੱਜ ਨੇ ਅਜੀਬ ਕਿਸਮ ਦੀ ਤਸਵੀਰ ਬਣਾਤੀ ਹੈ, ਜਿਹੜੀ ਘੱਟੋ ਘੱਟ ਪੰਜਾਬ ਦੇ ਮੋਰਚੇ ਦੇ ਪੱਖ 'ਚ ਨਹੀਂ। ਔਰ ਹੁਣ ਉਹਨਾਂ ਨੇ ਤਾਂ ਕਹਿਤਾ ਅਸੀਂ ਜਾਵਾਂਗੇ 14 ਮਾਰਚ ਨੂੰ ਉੱਥੇ ਜੰਤਰ ਮੰਤਰ ਦੇ ਉੱਤੇ ਇੱਕ ਦਿਨ ਵਾਸਤੇ ਕਿਸਾਨ ਮਹਾ ਪੰਚਾਇਤ ਹੋਵੇਗੀ। ਹੋ ਸਕਦਾ ਹੈ ਉਸ ਵੇਲੇ ਤੱਕ ਇੱਥੇ ਚੋਣ ਜਾਬਤਾ ਲੱਗ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।